ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੋਹਲ ਠੱਠੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਹੁਣਾਂ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਇੱਕ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਪਹਿਲਾਂ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ। ਪਸ਼ੂ ਤੁਹਾਨੂੰ ਨਵੇਂ ਨਵੇਂ ਜਦੋਂ ਆਉਂਦੇ ਆ ਇਸ ਕਿੱਲੇ ਦੇ ਉੱਪਰ ਤੁਹਾਨੂੰ ਦਿਖਾਉਂਦੇ ਰਹੀਦਾ। ਝਬਾਲ ਤੋਂ ਦੋਸਤੋ ਕੋਈ 8-9 ਕਿਲੋਮੀਟਰ ਦੀ ਦੂਰੀ ਆ ਪਿੰਡ ਸੋਹਲ ਠੱਠੀ ਦੀ, ਤੇ ਭਿੱਖੀਵਿੰਡ ਤੋਂ ਕੋਈ 18-17 ਕਿਲੋਮੀਟਰ ਦੀ ਦੂਰੀ ਆ। ਸੁਰ ਸਿੰਘ ਪਿੰਡ ਵੱਡਾ ਪਿੰਡ ਥੋੜੀ ਦੂਰੀ ਤੇ ਆ। ਭੁੱਚਰ ਪਿੰਡ ਵੀ ਬਿਲਕੁਲ ਨਾਲ ਲੱਗਦਾ ਹੈਗਾ। ਗੱਗੋ ਬੂਹੇ ਤੋਂ ਵੀ ਤੁਸੀਂ ਜਿਹੜੀ ਆ ਦੋਸਤੋ ਇਸ ਪਿੰਡ ਵਿਜ਼ਿਟ ਕਰ ਸਕਦੇ ਜੇ ਪਿੰਡ ਸੋਹਲ ਠੱਠੀ ਤੁਸੀਂ ਵਿਜ਼ਿਟ ਕਰਨੀ ਆ। ਅੱਜ ਇਸ ਕਵਰੇਜ ਦੇ ਵਿੱਚ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ। ਇੱਕ ਮੱਝ ਬਿਲਕੁਲ ਟੁੱਕੀ ਆ ਦੋਸਤੋ ਤਿਆਰੀ ਤੇ, ਇੱਕ ਉਹ ਦਿਖਾਵਾਂਗੇ। ਇੱਕ ਮੱਝ ਸੂਈ ਸਵਾਈ ਆ ਤਾਜੀ, ਇੱਕ ਤੋਕੜ ਗੱਬਣ ਨਗ ਜਿਹੜਾ ਉਹ ਵੀ ਤੁਹਾਨੂੰ ਦਿਖਾ ਦਾਂਗੇ। ਅੱਜ ਤਰੀਕ ਦੋਸਤੋ 8 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ, 5:30 ਮਿੰਟ ਦਾ ਸਮਾਂ। ਪੂਰੀ ਡਿਟੇਲ ਆਪਾਂ ਵੀਰ ਸਾਹਿਬ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਤੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਨਗ ਦੀ, ਕੱਲੇ ਪਸ਼ੂ ਦੀ ਸਾਰੇ ਵੀਰਾਂ ਨੂੰ ਇਨਫੋਰਮੇਸ਼ਨ ਆ, ਪੂਰੀ ਜਾਣਕਾਰੀ ਆ, ਉਹ ਸਾਰਿਆਂ ਨੂੰ ਸਮਝ ਆ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਹੋ?
ਹਾਂਜੀ ਵੀਰ ਜੀ, ਕਿਰਪਾ ਵਾਹਿਗੁਰੂ ਦੀ। ਤੇ ਬਾਕੀ ਸਾਡੇ ਵੱਲੋਂ ਸਾਡੇ ਭੈਣ ਭਰਾਵਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ ਵੀਰ।
ਹਾਂਜੀ
ਹੋਰ ਸਾਹਿਬ ਕੀ ਹਾਲ ਚਾਲ ਨੇ ਵੀਰ?
ਵਧੀਆ ਜੀ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਾਇਮ ਸਿਹਤਾਂ?
ਹਾਂਜੀ, ਵਧੀਆ ਜੀ ਭਾਜੀ, ਕਿਆ।
ਚਲੋ ਸ਼ੁਕਰ ਆ ਮਾਲਕ ਦਾ। ਅੱਛਾ ਵੀਰ ਜੀ, ਅੱਜ ਆਪਣੇ ਕੋਲ ਤਿੰਨ ਪਸ਼ੂ ਆ, ਦੋ ਤਾਂ ਆਪਣੇ ਕੋਲ ਸੱਜਰ, ਇੱਕ ਸੱਜਰ ਸੂਣੀ ਹੈ ਤੇ ਇੱਕ ਸੱਜਰ ਸੂਈ ਆ।
ਹਾਂਜੀ ਹਾਂਜੀ ਵੀਰ ਜੀ, ਇਹ ਸੂਣ ਵਾਲੀ ਆ ਤੇ ਉਹ ਪਰਲੀ ਝੋਟੀ ਸੂਈ ਆ, ਇਹ ਤੋਕੜ ਗੱਬਣਾ।
ਹਾਂਜੀ। ਅੱਛਾ, ਇੱਕ ਤੋਕੜ ਜਿਹੜਾ ਗੱਬਣ ਨਾਗ ਆਪਣੇ ਕੋਲ ਆ ਜਾਂਦਾ ਹੈ ਨਾ।
ਹਾਂਜੀ,
ਉਹ ਵੀ ਪਿੱਛੇ ਜਿਹੇ ਵੀ ਦੋਸਤੋ ਤੋਕੜ ਗੱਬਣ ਪਸ਼ੂ ਆਪਾਂ ਪਾਏ ਸੀਗੇ ਇਸ ਘਰੋਂ।
ਇਹ ਫਿਰ ਭੈਣ ਭਰਾਵਾਂ ਦੀ ਜਿੱਦਾਂ ਜਿੱਦਾਂ ਡਿਮਾਂਡ ਹੁੰਦੀ ਉਦਾਂ ਦਾ ਭੈਣ ਭਰਾਵਾਂ ਦੇ ਨਾਲ ਫਿਰ ਆਪਣਾ ਵਿਚਾਰ ਸਾਂਝਾ ਕਰਕੇ ਤੇ ਲਿਆ ਦਈਦਾ ਉਹਨਾਂ ਨੂੰ।
ਹਾਂ ਚਲੋ ਵਧੀਆ ਗੱਲ, ਨਾਲੇ ਵਪਾਰ ਲਾਈਨ ਆਪਣੀ, ਪਸ਼ੂ ਹਰ ਇੱਕ ਤਰ੍ਹਾਂ ਦਾ ਆਉਂਦਾ ਰਹਿੰਦਾ।
ਜਿੱਦਾਂ ਦਾ ਮਾਲ ਅਗਲਾ ਮੰਗਦਾ ਵੀਰ ਭੈਣ ਭਰਾ ਕੋਈ ਤੇ ਉਦਾਂ ਦੇ ਲੈ ਆਈਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਵੀਰ ਜੀ
ਆ ਬਾਕੀ ਇੱਕ ਦੋ ਗੱਲਾਂ ਵੀਰ ਭੈਣ ਭਰਾਵਾਂ ਨਾਲ ਕਰ ਲਈਏ ਕਿ ਚਲੋ ਕਿਸੇ ਦੇ ਸਾਡੇ ਕੋਲ ਕੋਈ ਗਲਤੀ ਨਾਲ ਸ਼ਬਦ ਨਿਕਲ ਜਾਂਦਾ ਮੂੰਹ ਚੋਂ ਤੇ ਸੌਰੀ, ਉਹਦੇ ਵਾਸਤੇ ਮਾਫੀ ਚਾਹੁੰਦੇ ਅਸੀਂ ਤੁਹਾਡੇ ਕੋਲੋਂ, ਤੇ ਕਿਉਂਕਿ ਅਸੀਂ ਵੀ ਤੁਹਾਡੇ ਵਰਗੇ ਹੀ ਆ, ਸਹੀ ਕੋਈ ਮਤਲਬ ਕੋਈ ਖੁਦਾ ਹੈ ਨਹੀਂ ਆ, ਕੋਈ ਮਤਲਬ ਕਿਸੇ ਵੇਲੇ ਕੋਈ ਮੂੰਹ ਚੋਂ ਸ਼ਬਦ ਇਹੋ ਜਿਹਾ ਨਿਕਲ ਜਾਂਦਾ ਤੇ ਸੌਰੀ ਉਹਦੇ ਵਾਸਤੇ।
ਹਾਂਜੀ ਹਾਂਜੀ, ਨਾ ਹਾਂ ਹਾਂ
ਤੇ ਕਦੇ ਵੀ ਮਤਲਬ ਕਿਸੇ ਨੂੰ ਗਲਤ ਕਮੈਂਟ ਨਾ ਕਰੋ ਮੇਰੇ ਵੀਰ, ਹਨਾ, ਕਿਉਂਕਿ ਇਹ ਵੀ ਇਨਸਾਨ ਹੈ ਕੋਈ, ਅਸੀਂ ਕੋਈ ਖੁਦਾ ਨਹੀਂ ਹੈਗੇ ਕਿ ਅਸੀਂ ਖੁਦਾ ਵਾਂ, ਇਨਸਾਨ ਹੀ ਇਨਸਾਨ ਦੇ ਕੋਲੋਂ ਹੀ ਗਲਤੀਆਂ ਹੁੰਦੀਆਂ।
ਬਿਲਕੁਲ ਬਿਲਕੁਲ, ਹਾਂ ਕੋਈ ਜ਼ਿਆਦਾ ਚਲੋ ਬਿਲਕੁਲ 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 ਬਿਲਕੁਲ,
ਤੇ ਕਿਸੇ ਵੇਲੇ ਕੋਈ ਸ਼ਬਦ ਇਹੋ ਜਿਹਾ ਨਿਕਲ ਜਾਏ ਤੇ ਮੇਰੇ ਵੀਰ ਸੌਰੀ ਉਹਦੇ ਵਾਸਤੇ ਅਸੀਂ ਫੀਲ ਕਰਦੇ ਆ, ਤੇ ਗਲਤ ਕਮੈਂਟ ਨਾ ਕਰਿਆ ਕਰੋ, ਚੰਗਾ ਨਹੀਂ ਲੱਗਦਾ ਉਹ ਚੀਜ਼, ਹਨਾ।
ਹਾਂ ਹਾਂ ਹਾਂ
ਹਾਂ
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਥੋੜੀ ਬਹੁਤੀ ਕੋਈ ਨਿੱਕੀ ਮਾੜੀ ਮੋੜ ਅੱਗਾ ਪਿੱਛਾ ਗੱਲ ਹੋ ਜਾਂਦੀ ਹੈ ਤੇ ਆਪ ਅੰਡਰਸਟੈਂਡ ਕਰ ਲਿਆ ਕਰੋ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ। ਤੋਂ ਸ਼ੁਰੂਆਤ ਇਸ ਤੋਕੜ ਗੱਭਣ ਤੋਂ ਕਰ ਲੈਂਦੇ ਆ, ਬਾਕੀ ਆ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ, ਜਿੱਦਾਂ ਕਿ ਬਿਲਕੁਲ ਮੱਥੇ ਬੱਲ ਆ, ਬਿੱਲੀ ਮਣਕੀ ਅੱਖ, ਚਾਰੇ ਖੁਰ ਧੋਤੇ ਆ ਮੈਂ ਦੇ ਤੇ ਤੋਕੜ ਗੱਭਣ ਆ। ਠੀਕ ਹੈ ਜੀ, ਬਾਡੀ ਸਟਰਕਚਰ ਇੱਕ ਵਾਰੀ ਵੇਖ ਲਓ, ਬਾਕੀ ਡਿਟੇਲ ਆਪਾਂ ਬਾਅਦ ਵਿੱਚ ਲੈ ਲੈਂਦੇ ਆ ਵੀਰ ਤੋਂ ਸਿੰਗਲ ਹੱਡੀ ਦੇ ਵਿੱਚ। ਲਓ ਜੀ, ਠੀਕ ਆ।
ਅੱਛਾ, ਤੇ ਇਹਦੀ ਵੀਰ ਡਿਟੇਲ ਕਰ ਦਈਏ ਸਾਂਝੀ ਇਹ।
ਇਹਦੀ ਵੀਰ ਜੀ ਡਿਟੇਲ ਇਸ ਤਰ੍ਹਾਂ ਵਾ ਕਿ ਇਹ 5 ਮਹੀਨਿਆਂ ਦੀ ਗੱਭਣ ਆ ਤੇ ਜਿੱਦਣ ਅਸੀਂ ਵੀਰ ਤੋਂ ਲਿਆਂਦੀ ਆ 5 ਕਿਲੋ ਹੀ ਦੁੱਧ ਸੀ ਤੇ ਦੋਵੇਂ ਟਾਈਮ ਹੀ ਚਵਾਈ ਕੀਤੀ ਆਪਾਂ।
ਹਾਂਜੀ। ਜੀ। ਹਾਂਜੀ।
ਉਹ ਤੇ ਵੀਰ ਦੇ ਘਰ ਦੇ ਪਹਾੜੇ ਤੇ ਮਿਲਦੀ ਸੀ, ਪਰ ਸਾਡੇ ਘਰ ਪਰਸੋਂ ਮੱਝ ਆਈ ਆ, ਅੱਜ ਤੀਜਾ ਦਿਨ ਆ ਮੱਝ ਦਾ।
ਹਾਂਜੀ। ਜੀ। ਠੀਕ ਆ।
ਹੁਣ ਇਸ ਟਾਈਮ 5 ਮਹੀਨਿਆਂ ਦੀ ਗੱਭਣ ਆ ਮੱਝ ਤੇ 4 ਕਿਲੋ ਦੁੱਧ ਮੇਰੇ ਵੀਰ, ਹਨਾ।
ਜੀ। ਠੀਕ ਆ। ਠੀਕ।
ਤੇ ਇਸ ਟਾਈਮ ਸਾਨੂੰ ਵੀਰ ਜੀ ਟੀਕਾ ਲਾਉਣਾ ਪੈਂਦਾ ਇਹਨੂੰ, ਟੀਕਾ ਲਾ ਕੇ ਪਹਾੜਾ ਪਾ ਕੇ ਥੱਲੇ ਬਹਿ ਜਾਈਦਾ, ਕੁਛ ਨਹੀਂ ਕਹਿੰਦੀ।
ਹੂੰ
ਦੂਜੀ ਗੱਲ ਇਹ ਆ ਵੀ ਅੱਠੀ ਪੈਰੀ ਅਸੀਂ ਚੋਂਦੇ ਜੋ, ਉਹਦੇ ਘਰ ਦੋਵੇਂ ਟਾਈਮ ਚੋਈ ਆ, ਆਪਾਂ ਅੱਠੀ ਪੈਰੀ ਕੀਤੀ।
ਹੂੰ
ਕਿਉਂ? ਕਿਉਂਕਿ ਵੀਰ ਜੀ ਗਾਂਹ ਗਰਮੀ ਤੁਰੀ ਆਉਂਦੀ ਆ ਤੇ ਟੀਕਾ ਵੀ ਆਪਾਂ ਦੁੱਧ ਦੇ ਇਲਾਜ ਨੂੰ ਟੀਕਾ ਦੋਵੇਂ ਟਾਈਮ ਨਹੀਂ ਲਾਉਣਾ, ਇਸ ਕਰਕੇ ਅਸੀਂ ਅੱਠੀ ਪੈਰੀ ਕੀਤੀ ਆ, ਇੱਕੋ ਟਾਈਮ ਚੋਈ ਦੀ ਜੋ 4 ਕਿਲੋ ਦੁੱਧ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਦੋਸਤੋ, 4 ਕਿਲੋ ਦੁੱਧ ਆ, ਇੱਕੋ ਟਾਈਮ ਜਿਹੜੀ ਵੀਰਾਂ ਦਾ ਵੀ ਆਪਾਂ ਚਵਾਈ ਕਰੀਦੀ ਆ। ਅੱਠੀ ਪੈਰੀ ਜਿਹੜੀ ਆ ਦੋਸਤੋ ਇਹ ਚਵਾਈ ਹੁੰਦੀ ਆ। ਬਾਕੀ 5 ਮਹੀਨਿਆਂ ਦੀ ਗੱਭਣ ਆ, ਬਾਕੀ ਕੱਦ ਕੁੱਦ ਦੀ ਚੰਗੀ ਆ, ਨਿੱਗਰ ਆ ਪੂਰੀ।
ਬਹੁਤ ਸੋਹਣੀ ਵੀਰ ਜੀ, ਨੀਲੀ 'ਚ ਮੱਝ ਆਉਂਦਾ ਹੀ ਆ, ਹਾਂ ਪੂਰਾ ਨੀਲੀ ਦਾ ਪੱਖ ਆ।
ਠੀਕ ਆ ਜੀ। ਨੀਲੀ ਦਾ ਪਾਖਾ ਪੂਰਾ ਤੇ ਹਵਾਨੇ ਲੇਵੇ ਤੇ ਡੱਬ ਚਾਰੇ ਖੁਰ ਤੋਂ ਉੱਤੇ, ਪੂਛ ਉੱਪਰ ਤੱਕ ਵਾਈਟ
ਬਾਕੀ ਥਾਣ ਵੇਖੋ ਵੀਰ ਜੀ ਕਿੱਡਾ ਸੋਹਣਾ ਝੋਟੀ ਲੱਗਾ, ਪੂਰਾ ਕੁਆਲਿਟੀ ਵਾਲਾ ਥਾਣ ਵੇਖੋ
ਆ। ਲਓ ਜੀ। ਅੱਛਾ, ਤੇ ਵੀਰ ਸੂਏ ਅੱਗੇ ਕਿੰਨਵੇਂ ਲਈ ਗੱਭਣ ਪਾਵਾਂ?
ਵੀਰ ਜੀ। ਵੇਖੋ ਹੁਣ ਆਪਣੀ ਸਮਝ ਅਸੀਂ ਤੇ ਭੈਣ ਭਰਾ ਨੂੰ ਆਪਣੀ ਸਮਝ ਦੇ ਅਗਲੇ ਦੇ ਛੱਡ ਦਈਦਾ ਵਾ।
ਹਾਂਜੀ।
ਹੁਣ ਸਾਨੂੰ ਨਾ ਵੀਰਾ ਕਹਿਣਾ ਵੀ ਤੀਜੇ ਸੂਣ ਵਾਲੀ ਆ, ਹਨਾ, ਅਸੀਂ ਤੀਜੇ ਹੀ ਕਵਾਂਗੇ, ਬਾਕੀ ਆਪਦੀ ਮੇਰੇ ਵੀਰ ਕੋਈ ਵੀ ਸਮਝ ਕਰ ਰਹੇ, ਕਿਉਂਕਿ ਸਾਡੀਆਂ ਵੀਰੇ ਘਰ ਦੀਆਂ ਤੇ ਹੈ ਨਹੀਂ, ਹਨਾ।
ਅੱਛਾ ਅੱਛਾ। ਬਿਲਕੁਲ।
ਮੁੜ ਕੇ ਭੈਣ ਭਰਾ ਕਮੈਂਟ ਕਰਦੇ ਆ ਕਿ ਪੰਜਵੇਂ ਹੋਣੀ, ਛੇਵੇਂ ਹੋਣੀ ਆ। ਵੀਰੇ ਆਪਣੀ ਸਮਝ ਕਰਿਆ ਕਰੋ, ਸਾਨੂੰ ਤੀਜੇ ਕਿਹਾ ਆਪਾਂ ਵੀ ਤੀਜੇ ਕਹਿਣਾ ਜੋ, ਹਨਾ।
ਹੂੰ ਹੂੰ ਵੀ ਆਪਦਾ ਪੜਿਆ ਵੇਖ ਲਿਓ ਭਾਈ, ਵਿਚਾਰ ਲਿਓ।
ਆਪਣਾ ਪੜਿਆ ਵੇਖੇ, ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਤੇ ਗੱਲ ਕਰ ਲੈ, ਹਨਾ।
ਠੀਕ ਆ, ਬਿਲਕੁਲ। ਲਓ ਦੋਸਤੋ, ਅੱਗੋਂ ਤੀਜੇ ਸੂਬੇ ਲਈ ਵੀਰਾਂ ਦਾ ਵੀ ਆਪਾਂ ਗੱਭਣ ਮੰਨ ਕੇ ਖਰੀਦੀ ਆ।
ਹਾਂ
ਲੈ ਵੀਰ ਸਾਹਿਬ, ਇਹਨੂੰ ਖੋਲ ਕੇ ਤੋਰ ਦਿਓ ਇੱਕ ਵਾਰੀ। ਠੀਕ ਆ ਜੀ। ਤੇ ਤੀਜੇ ਸੂਬੇ ਲਈ ਦੋਸਤੋ ਬੇਸ਼ੱਕ ਕੋਈ ਵੀਰ ਅੱਗੇ ਗੱਭਣ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਤੋਰਾ ਤੁਹਾਨੂੰ ਚੈੱਕ ਕਰਾ ਦਿੰਦੇ ਆ। ਕੱਦ ਵੱਡਾ, ਠੀਕ ਆ, ਕੱਦ ਵਧੀਆ ਹੈਗਾ ਮੈਂ ਇਹਦਾ। ਬਾਕੀ ਆ ਇੱਕ ਵਾਰੀ ਤੁਹਾਨੂੰ ਤੋਰ ਬੈਕ ਸਾਈਡ ਤੋਂ ਦਿਖਾਉਣੇ ਆ, ਲੇਵੇ ਹਵਾਨੇ ਦੀ ਬਥੇਰੇ ਸਮਝ ਲੱਗ ਜੂਗੀ। 4 ਕਿਲੋ ਦੁੱਧ ਇਹਦੇ ਥੱਲੇ ਜਿਹੜਾ ਹੁਣ ਦੋਸਤੋ 4 ਕਿਲੋ ਦੁੱਧ ਆ, ਵਿਖਾਲਾ ਬਿਲਕੁਲ ਪੱਧਰ। ਬਾਕੀ ਥਣਾਂ ਦੀ ਵੀ ਪੂਰੀ ਆਪਾਂ ਤਸੱਲੀ ਲੈ ਲਾਂਗੇ ਵੀਰ ਤੋਂ ਵੀ ਚੋਣ ਚਾਣ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ। ਲੈ ਵੀ ਵੀਰ, ਬਾਕੀ ਚਵਾਈ ਜਿਹੜੀ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ।
ਵੀਰ ਜੀ ਚਵਾਈ ਦਾ ਬਿਲਕੁਲ ਐ ਧਾਰ ਨਾਲ ਧਾਰ ਮਿਲੀ ਹੋਊਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਜਿਹੜੀ ਆਪਾਂ ਗੱਲ ਕਹਾਂ ਵੀਰ ਜੀ ਉਹ ਹੋਊਗੀ।
ਹਾਂ।
ਤੇ ਬਾਕੀ ਇੱਕ ਨਿਸ਼ਾਨੀਆਂ ਵਿਖਾ ਦਿਓ, ਪਿਓਰ ਨੀਲੀ ਦੀ ਮੱਝ ਆ, ਵੇਖ ਲਓ ਚੱਡੇ ਦੇ ਨਿਸ਼ਾਨ ਆ, ਠੋਡੀ ਦੇ ਥੱਲੇ ਨਿਸ਼ਾਨ ਆ, ਚਾਰੇ ਪੈਰ ਧੋਤੇ ਆ, ਪੂਛ ਹਰੇਕ ਚੀਜ਼ ਵਿਖਾ ਦਿਓ।
ਹੂੰ ਲਓ ਜੀ,
ਪੂਰਾ ਨੀਲੀ ਦਾ ਪੱਖ ਜਾਨੀ ਕਿ ਰੱਖਦੀ ਆ। ਅੱਖਾਂ ਵੇਖ ਲਓ, ਐ ਨੀਲੀ ਅੱਖ ਆ ਪੂਰੀ।
ਬਿਲਕੁਲ ਬਿੱਲੀ ਮਣਕੀ ਅੱਖ ਆ।
ਹਾਂਜੀ।
ਸੋ ਦੋਸਤੋ, ਮੱਥੇ ਬੱਲ ਆ, ਬਾਕੀ ਪੂਰੇ ਮੋਟੇ ਨਿਸ਼ਾਨੀਆਂ, ਕਰੈਕਟਰ ਜਿਹੜੇ ਤੁਸੀਂ ਦੇਖ ਲਿਆ, ਠੀਕ ਆ। ਇਹ ਮੱਝ ਵਿਕਾਊ ਆ ਤੋਕੜ ਗੱਬਣ, ਠੀਕ ਆ ਜੀ। ਕਾਫੀ ਵੀਰਾਂ ਦੀ ਡਿਮਾਂਡ ਆ ਵੀ ਤੋਕੜ ਗੱਬਣ ਪਸ਼ੂ ਖਰੀਦਣਾ, ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਤੇ ਮੁੱਲ ਦਾ ਕੀ ਕਰਦੇ ਆ ਵੀਰ?
ਰਾਜ ਭਾਈ, ਬਿਲਕੁਲ ਛੋਟਾ ਜਿਹਾ ਮੁੱਲ ਕਰਨਾ, ਸਿਰਫ ਆਪਾਂ ਲੈਣ ਦੇਣ ਵਾਲਾ ਹੀ।
ਹਾਂ ਹਾਂ
ਉਹਦੇ ਵਿੱਚੋਂ ਛੋੜ ਛੱਪਾ ਹੀ ਹੋਣਾ ਮੇਰੇ ਭਰਾ, ਜ਼ਿਆਦਾ ਨਾ ਫਿਰ ਉਹ ਨਾ ਗੱਲ ਕਰਿਆ ਕਰੋ ਵੀ ਵੀਰ ਇੰਨੇ ਦੇ ਦੇ, ਇੰਨੇ ਦੇ ਦੇ, ਹਨਾ। ਸਿਰਫ ਛੋੜ ਛੱਪਾ ਨਿੱਕੇ ਨਿੱਕੇ ਮੁੱਲ ਕਰਨੇ ਆ।
ਹਾਂਜੀ ਹਾਂਜੀ ਹਾਂ
ਮੁੱਲ ਵੀਰ ਜੀ 55,000 ਰੁਪਈਆ, 53,000 ਦੀ ਜੈਸਨ ਹੋ ਜੂਗੀ, ਉਹ ਚੋਂ ਛੋੜ ਕਰਾਂਗੇ ਭੈਣ ਭਰਾਵਾਂ ਦੀ।
ਹਾਂ, 53 ਦੀ।
ਹਾਂਜੀ।
ਲਓ ਜੀ, 53,000 ਹਾਂ ਨਾ, ਠੀਕ ਆ ਜੀ। 55,000 ਡਿਮਾਂਡ, 53,000 ਦੀ ਦਿੱਤੀ ਜਾਊਗੀ। ਤੋਕੜ ਗੱਭਣਾ। ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ, ਤੁਸੀਂ ਕਾਲ ਬਿਲਕੁਲ ਕਰ ਲਿਓ, ਠੀਕ ਆ ਜੀ। ਨੰਬਰ ਬਿਲਕੁਲ ਸਕਰੀਨ ਤੇ ਲੱਗਾ। ਅਗਲੀ ਆਪਣੇ ਕੋਲ ਜਿਹੜੀ ਵੀਰ ਆ ਗਈ, ਇਹ ਗੱਭਣਾ?
ਇਹ ਵੀਰ ਜੀ ਕੋਈ ਲੈ ਜੂਗੀ 5-4 ਦਿਨ ਅਜੇ।
ਅੱਛਾ ਜੀ,
ਆ 5-4 ਦਿਨ ਲੈ ਜੂਗੀ, ਇਹਨੇ ਦੂਜੇ ਸੂਏ ਸੂਣਾ ਜੋ।
ਠੀਕ ਆ ਜੀ।
ਥਣ ਭਾਂਡੇ ਦੀ ਬਹੁਤ ਸੋਹਣੀ, ਵੇਖੋ ਥੱਲਿਓਂ ਕਿੱਡਾ ਵਧੀਆ ਥਣ ਲੱਗਾ ਕਰਮ ਵਾਲੀ ਨੂੰ। ਥਣ ਵਿਖਾਓ ਮੇਰੇ ਭਰਾਵਾਂ ਨੂੰ।
ਤਾਂ ਸੂਆ ਤੀਜਾ ਸੁੰਦੀ ਹੈ, ਸੂਆ ਤੀਜਾ।
ਆ ਦੂਜੇ ਸੂਣਾ ਵੀਰ ਜੀ ਯਾਰ ਕੀ, ਪਿਓਰ ਮੋਹਰਾ ਦੀ ਮੱਝ ਜੋ।
ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਠੀਕ ਆ।
ਸਿੰਗ ਵੇਖ ਲਓ ਕਿੱਡਾ ਸੋਹਣਾ ਲੱਗਾ ਝੋਟੀ ਦਾ, ਐ ਨਿੱਕਾ ਸਿੰਗ ਆ। ਪਿਓਰ ਕਾਲੀ ਮੱਝ ਵੇਖ ਇੱਕ ਨੰਬਰ।
ਬਿਲਕੁਲ। ਅੱਛਾ, ਦਿਨ ਵੈਸੇ ਹੁਣ ਕਿੰਨੇ ਕ ਆਪਾਂ ਮੰਨਦੇ ਆ ਵੈਸੇ ਲੈ ਜੀ?
ਦਿਨ ਵੀਰ ਜੀ ਵੇਖੋ, ਹੁਣ ਆਪਾਂ ਉਹਨਾਂ ਦੀ ਸਮਝ ਦੇ ਨਾਲ ਹੀ ਅਜੇ ਗੱਲ ਕਰਨ ਆ ਹਨਾ।
ਹਾਂਜੀ,
ਉਹਨਾਂ ਵੀਰਾਂ ਨੇ ਕਿਹਾ ਕਿ 5-4 ਦਿਨ ਲੈ ਜਾਊਗੀ, ਤੇ ਅਜੇ ਝੋਟੀ ਚਲੋ ਵੈਸੇ ਦਿਨ ਖੜਦੀ ਵੀ ਆ, ਥੱਲਿਓ ਸੋਹਣੀ ਬਣਦੀ ਆਉਂਦੀ।
ਠੀਕ ਆ। ਹਾਂ ਹਾਂ
ਮੈਂ ਕਹਿੰਦਾ ਚਲੋ 2-4 ਦਿਨ ਵੱਧ ਖੜੋ ਤੇ ਹੋਰ ਸੋਹਣੀ ਬਣੂ ਥੱਲਿਓ, ਤੇ ਬਣਦੀ ਆਉਂਦੀ ਬਹੁਤਾ ਨਿਖਰਦੀ ਆਉਂਦੀ ਝੋਟੀ ਥੱਲੇ, ਵੇਖੋ ਕਿੱਡੀ ਸੋਹਣੀ ਆ।
ਆ ਹਾਂ ਆ ਲੈ ਜਾਊਗੀ ਦੋ ਚਾਰ।
ਵਿਖਾਓ ਮੇਰੇ ਇੱਕ ਥਣ ਵਿਖਾਓ ਮੇਰੇ ਵੀਰਾਂ ਨੂੰ।
ਲਓ ਜੀ, ਠੀਕ ਆ। ਸੋ 2-4 ਦਿਨ ਦੋਸਤੋ ਲੈਂਦੀ ਆ ਜੀ।
ਹਾਂਜੀ ਹਾਂਜੀ।
ਬਾਕੀ ਥਣ ਲੰਬੇ ਆ ਪੂਰੇ ਤੇ ਬਾਕੀ ਸਪੇਸ ਜਿੰਨੀ ਵੀ ਵੰਡ ਹੈਗੀ ਆ ਬਿਲਕੁਲ ਤੁਹਾਨੂੰ ਸਮਝ ਆ ਜਾਊਗੀ, ਨੇੜੇ ਤੋਂ ਹੋਰ ਦਿਖਾ ਦਿੰਦੇ।
ਅਜੇ ਰਾਜ ਭਾਜੀ ਬਿਲਕੁਲ ਸ਼ਹਿਦ ਆਉਂਦੇ ਆ, ਗਾੜਾ ਸ਼ਹਿਦ, ਤੇ ਚਵਾਈ ਇੱਕ ਨੰਬਰ ਜੋਦੀ, ਬਹੁਤ ਸੋਹਣਾ ਤਿੱਪਣੇ ਆ ਗਏ।
ਠੀਕ ਆ, ਠੀਕ ਆ, ਠੀਕ ਆ।
ਹਾਂ ਬਿਲਕੁਲ ਪੋਲਾ
ਲਿਆਓ ਜੀ, ਖੋਲ ਕੇ ਦਿਖਾਈਏ। ਸੂਵੇ ਦੂਜੇ ਹੈ, ਲਿਆਓ ਜੀ।
ਵੀ ਦੂਜੇ ਸੂਏ ਸੂਣਾ ਰਕੀ
ਬਾਕੀ ਕੋਈ ਔਰ ਅਜਾ ਦੱਸ ਦਿਓ ਕੋਈ ਵੀ ਭਾਰ ਪਿੱਛਾ ਦੂਜਾ ਤੀਜਾ।
ਵੀਰ ਜੀ, ਕੋਈ ਔਰ ਨਹੀਂ, ਕੋਈ ਥਣ ਦਾ ਵਾਧ ਘਾਟ ਹੋਊਗੀ ਸਾਡੀ ਜਵਾਬਦਾਰੀ ਆ, ਪਿੱਛੇ ਭਾਰ ਦੀ ਸਾਰੀ ਸਾਡੀ ਜਵਾਬਦਾਰੀ
ਲਓ ਵੀ, ਇੱਕ ਦੋਸਤੋ ਗੱਭਣ ਪਸ਼ੂ ਦੀ ਮੋਟੇ ਤੌਰ ਤੇ ਉਹ ਵੀਰਾਂ ਨੂੰ ਕਿਤੇ ਡਾਊਟ ਹੁੰਦਾ ਵੀ ਕੋਈ ਭਾਰ ਪਿੱਛੇ ਦੀ ਸਮੱਸਿਆ ਨਾ ਹੋਵੇ। ਬਾਕੀ ਕਿਸੇ ਤਰ੍ਹਾਂ ਦੀ ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂ ਕਿ ਟੱਪਣ ਇੱਕ ਨੰਬਰ ਆ, ਠੀਕ ਆ ਜੀ। ਬੇਧੜਕ ਬੇਚਿੰਤ ਤੁਸੀਂ ਆਪਣਾ ਸੌਦਾ ਕਰ ਸਕਦੇ ਜੇ। ਵੈਸੇ ਤਿਆਰੀ ਤੇ ਆ, ਕੋਈ ਦੋ ਲੈ ਜੇ, 4-3 ਦਿਨ ਕੱਢ ਜੇ ਤੇ ਕੱਢ ਜੇ ਕਰਮ ਵਾਲੀ। ਵੈਸੇ ਆਲਮੋਸਟ ਤਿਆਰੀ ਤੇ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਜੀ।
ਐ ਭਾਈ। ਥਣ ਥੁਣ ਰੀਝ ਨਾਲ ਵਿਖਾਓ ਕਰੀ ਝੋਟੀ ਦੇ ਵੀ ਝੋਟੀ ਕੋਈ ਦੁੱਧ ਵਾਲੀ ਆ ਕਰਮ ਵਾਲੀ, ਜਿੱਦਾਂ ਤਿਆਰ ਹੋ ਗਈ ਨਾ ਫੁੱਲ ਆ,
ਹਾਂ ਹਾਂਜੀ।
ਫਿਰ ਦੱਸਣਾ ਝੋਟੀ ਨੇ ਵੀ ਕੁਛ ਕਰਤੂਤ ਹੈਗੀ ਇਹ ਚ। ਸਪੇਸ ਵੇਖੋ ਭਾਈ ਕਿੰਨੀ ਥਣਾਂ ਦੀ, ਐ ਕੱਲਾ ਕੱਲਾ ਥਣ ਲੱਗਾ।
ਠੀਕ ਹੈ ਜੀ। ਸੋ ਵੰਡ ਵੁੰਡ ਚੰਗੀ ਆ ਦੋਸਤੋ। ਬਾਕੀ ਜਿਹੜੀ ਮੇਨ ਮੁੱਖ ਗੱਲ ਆ, ਗੱਬਣ ਪਸ਼ੂ ਆ, ਤਿੱਪਣ ਇੱਕ ਨੰਬਰ ਆ। ਬਾਕੀ ਭਾਰ ਪਿੱਛੇ ਦੀ ਪੂਰੀ ਤਸੱਲੀ ਆ ਵੀਰ ਉਹਨਾਂ ਦੀ, ਠੀਕ ਆ। ਜਿੱਦਾਂ ਮਰਜ਼ੀ ਕੋਈ ਵੀਰ ਸੌਦਾ ਕਰ ਲੇ। ਕੱਦ ਸੋਹਣਾ, ਦੂਜਾ ਸੂਆ ਸੂੰਦੀ ਆ। ਤੇ ਕੀ ਇਹਦੀ ਵੀਰ ਸਾਹਿਬ ਮੁੱਲ ਵਾਲੀ ਕੀ ਰਹੂਗੀ?
ਮੁੱਲ ਵਾਲੀ ਰਾਜਵੀਰ ਜੀ, ਅਸੀਂ ਤੇ ਜੀ ਕਰਦਾ ਲੱਖ ਹੀ ਪਾਈਏ, ਪਰ ਨਹੀਂ, ਆਪਾਂ ਲੱਖ ਨਹੀਂ ਪਾਉਣਾ ਇਹਦਾ। ਆਪਾਂ ਸਿਰਫ ਦੇਣ ਲੈਣ ਵਾਲੀ ਗੱਲ ਹੀ, ਛੋਟਾ ਜਿਹਾ ਮੁੱਲ ਪਾਉਣਾ ਇਹਦਾ।
ਹਾਂਜੀ।
ਮੁੱਲ ਵੀਰ ਜੀ ਇਹਦਾ ਕਰਾਂਗੇ ਆਪਾਂ 90,000 ਰੁਪਈਆ।
ਹੂੰ ਹੂੰ
87,000 ਦੀ ਯੈਸ ਨੋ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਿਆਂਗੇ।
ਇਹ 87 ਦੀ?
87,000 ਦੀ।
ਹਾਂ।
ਹਾਂਜੀ, ਉਹ ਚੋਂ ਛੋਟ ਛੱਪਾ ਹੋ ਜਾਊਗਾ, ਕਿਉਂਕਿ ਆਪਾਂ ਨਿੱਕੇ ਨਿੱਕੇ ਹੀ ਅੱਜ ਮੁੱਲ ਪਾਉਂਦੇ ਆ।
ਲਓ ਲਓ ਜੀ। ਹਾਂ।
ਤਕਰੀਬਨ ਭੈਣ ਭਰਾ ਸਾਰੇ ਆਪਣੇ ਵੀਡੀਓ ਲੋਕਾਂ ਦੀਆਂ ਵੇਂਹਦੇ ਹੀ ਆ, ਹਨਾ।
ਹੂੰ ਹੂੰ ਹੂੰ
ਚਲੋ ਆਪੋ ਆਪਣੀ, ਬਾਕੀ ਅਸੀਂ ਲੋਕ ਕਿਸੇ ਨੂੰ ਨਹੀਂ ਕਹਿ ਰਹੇ ਕਿ ਆਪੋ ਆਪਣੀ ਖਰੀਦ ਆ ਤੇ ਆਪੋ ਆਪਣੀ ਵੇਚ ਆ, ਹਨਾ।
ਆ ਕਿਸੇ ਨੂੰ ਕਿਹੜੀ ਗੱਲ ਵੇਚ ਆ, ਬਿਲਕੁਲ ਬਿਲਕੁਲ,
ਕੋਈ ਡੰਗਰ ਮਹਿੰਗਾ ਚੁੱਕ ਲੈਂਦਾ, ਫਿਰ ਉਹਨੂੰ ਮਹਿੰਗਾ ਵੇਚਣਾ ਪੈਂਦਾ ਵਾ, ਹਨਾ।
ਵੇਚਣਾ ਪੈਂਦਾ।
ਉਹਦੇ ਬਾਰੇ ਨਹੀਂ ਆਪਾਂ ਕਹਿੰਦੇ, ਕੋਈ ਗੁੱਸਾ ਨਾ ਕਰੇ ਮੇਰਾ ਵੀਰ। ਤੇ ਆਪਾਂ ਆਪਣੇ ਅੱਡੇ ਦੀ ਗੱਲ ਕਰਾਂਗੇ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਠੀਕ ਹੈ।
87,000 ਦੀ ਜੈਸ ਨੋ ਹੋ ਜੂਗੀ।
85 ਦੀ, 87 ਦੀ, 87 ਦੀ, ਠੀਕ ਹੈ ਜੀ।
87, 87, ਹਾਂ, 87। ਹਾਂਜੀ ਹਾਂਜੀ।
87,000 ਦੀ ਜਿਹੜੀ ਦੋਸਤੋ ਇਹ ਜੈਸ ਨੋ ਹੋ ਜਾਊਗੀ, ਠੀਕ ਹੈ ਜੀ। ਬਾਕੀ ਝੋਟੀ ਪਸੰਦ ਆਊਗੀ ਤੁਹਾਨੂੰ, ਨਿੱਗਰ ਆ, ਚੌੜੇ ਪਿੱਠ ਪੁੜੇ ਦੇ ਵਿੱਚ।
ਝੋਟੀ ਦੀ ਵੀਰ ਜੀ, ਰਾਜਵੀਰ ਜੀ, ਗੱਲ ਹੀ ਕੋਈ ਨਹੀਂ ਝੋਟੀ ਨਾਲ, ਹਰੇਕ ਪੱਖੋਂ ਹੀ। ਮੈਂ ਨਾ ਵੇਖੋ ਕਿੰਨਾ ਸੋਹਣਾ ਸਿੰਗ ਆ ਤੇ ਥਣ ਭਾਂਡਾ ਏਡਾ ਸੋਹਣਾ ਵਾ ਵੀ ਕੋਈ ਛੱਡ ਕੇ ਜਾ ਹੀ ਨਹੀਂ ਸਕਦਾ ਝੋਟੀ ਨੂੰ ਉਹਦੇ।
ਠੀਕ ਹੈ ਜੀ, ਠੀਕ ਹੈ। ਲਓ ਵੀ 87,000 ਦੀ ਦੋਸਤੋ ਇਹ ਜਿਹੜੀ ਮਿਲ ਜੂਗੀ ਤੁਹਾਨੂੰ। ਬਾਕੀ ਜਿਹੜੇ ਵੀਰ ਨੂੰ ਜਚੂਗਾ ਸੌਦਾ ਤੁਸੀਂ ਕਰਨਾ, ਠੀਕ ਆ। ਬਾਕੀ ਬੈਕ ਸਾਈਡ ਤੋਂ ਥਣ ਲੇਵੇ ਦੀ ਸਾਫ ਸੁਥਰੀ ਆ, ਵਿਖਾਲਾ ਬਿਲਕੁਲ ਬਹੁਤ ਵਧੀਆ ਪੱਧਰ ਵਿਖਾਲਾ। ਅੱਛਾ, ਅਗਲੀ ਜਿਹੜੀ ਆਹ ਝੋਟੀ ਇਹ ਸੂਈ ਆ ਆਪਣੇ ਕੋਲ?
ਇਹ ਰਾਜਵੀਰ ਜੀ ਸੂਈ ਆ ਤੇ ਇਹ ਕਰਮਾਂ ਵਾਲੀ ਝੋਟੀ, ਚਲੋ ਆਪਾਂ ਜਿੱਥੋਂ ਕੋਲ ਲਿਆਂਦੀ ਵੀਰ ਕੋਲ, ਉਹਨੇ ਕਿਹਾ ਮੈਂ ਪਿਛਲੇ ਸੂਏ ਮੱਝ ਲਈ ਉਹਨੇ, ਉਹਦੇ ਮਗਰ ਹਰਿਆਣੇ ਝੋਟੀ ਜਿਹੜੀ ਮੱਝ ਆਈ ਸੀ ਉਹਦੇ ਕੋਲ, ਉਹਦੀ ਉਹਨੇ ਕੱਟੀ ਘਰੋਂ ਪਾਲੀ ਆ।
ਹਾਂਜੀ ਹਾਂਜੀ ਹਾਂਜੀ।
ਪਹਿਲਾ ਸੂਆ ਸੂਈ ਜੋ ਆਪਣੇ ਕੋਲੇ, ਪਹਿਲਾਂ ਸੂਈ, ਆਪਾਂ ਸੂਈ ਸਵਾਈ ਲਿਆਂਦੀ ਵੀਰ ਦੇ ਘਰੋਂ, ਦੋ ਟਾਈਮ ਚਵਾਈ ਕੀਤੀ ਆ।
ਇਹ ਪਹਿਲਣ ਸੂਈ ਆ? ਠੀਕ ਹੈ ਜੀ, ਠੀਕ ਆ,
ਹਾਂਜੀ। ਤੇ ਉਹ ਵੀਰਾਂ ਦਾ ਸੀ ਮੈਂ ਹਰਿਆਣਿਓਂ ਮੱਝ ਲਿਆਂਦੀ ਤੇ ਉਹਦੇ ਮਗਰ ਝੋਟੀ ਆਈ ਆ।
ਠੀਕ ਹੈ ਜੀ।
ਆਪਾਂ ਵੀਰ ਜੀ ਉਹਦੀ ਜ਼ਬਾਨੀ ਜੋ ਦੱਸਿਆ ਉਹ ਸੁਣਦਾ ਆ।
ਹਾਂ ਹਾਂ ਹਾਂ।
ਇਹ ਨਾ ਮੇਰਾ ਵੀਰ ਕਹੇ ਵੀ ਯਾਰ ਝੂਠ ਮਾਰੀ ਜਾਂਦੇ, ਹਰਿਆਣੇ ਦੀ ਮੱਝ ਨਹੀਂ ਫਲਾਣਾ ਨਾ। ਆਪਾਂ ਉਹਦੇ ਵੀਰ ਦੇ ਜ਼ਬਾਨੀ ਜੋ ਸੁਣਿਆ ਵਾ ਉਹ ਆਪਾਂ ਸੁਣਾ ਰਹੇ ਆ।
ਅੱਛਾ ਜੀ।
ਤੇ ਬਾਕੀ ਵੀਰ ਜੀ ਝੋਟੀ 'ਚ ਕੋਈ ਸ਼ੱਕ ਨਹੀਂ ਆ, ਹੈ ਵੀ ਹਰਿਆਣੇ ਦੀ ਆ।
ਅੱਛਾ, ਹੁਣ ਸੂਆ ਆਪਣੇ ਕੋਲ ਹੀ ਸੂਈ ਇੱਥੇ ਆਣ ਕੇ ਪਿੱਛੋਂ ਸੂਈ ਸਵਾਈ ਸੂਈ ਲਿਆਂਦੀ ਆ।
ਨਹੀਂ, ਆਪਾਂ ਵੀਰ ਸੂਈ ਲਿਆਂਦੀ ਆ, ਸੂਈ ਲਿਆਂਦੀ ਆ ਆਪਾਂ ਸੂਈ।
ਬੱਚਾ ਇਹਦੇ ਮਗਰ ਕੀ ਆ?
ਬੱਚਾ ਵੀਰ ਜੀ ਕੱਟਾ ਇਹਦੇ ਮਗਰ।
ਤੇ ਦਿਨ ਕਿੰਨੇ ਦੱਸਿਆ ਜੀ?
ਤੇ ਦਿਨ ਵੇਖ ਲਓ ਵੀਰ ਜੀ ਆਪਣੀ ਸਮਝ ਮੇਰੇ ਵੀਰ ਵਾਲ, ਆਪਾਂ ਬੱਚਾ ਵਿਖਾ ਦਈਏ।
ਹਾਂ, ਲਓ ਜੀ।
ਤੇ ਮਤਲਬ 25 ਕੁ ਦਿਨਾਂ ਦਾ ਬੱਚਾ ਹੋਣਾ ਵਾ, ਚਲੋ ਤੁਸੀਂ ਮਹੀਨਾ ਮੰਨ ਕੇ ਚੱਲੇ ਕੋਈ ਵੀਰ ਭਾਵੇਂ ਆਪਣੀ ਸਮਝ ਨਾਲ, 25 ਕੁ ਦਿਨ ਦਾ ਸਾਨੂੰ ਵੀਰਾਂ ਨੇ ਕਿਹਾ ਵਾ।
ਨਾ ਲਓ ਜੀ, ਠੀਕ ਆ। ਸੋ ਇਹ ਕੱਟਾ ਦੋਸਤੋ ਇਸ ਝੋਟੀ ਦੇ ਮਗਰ
ਹਾਂਜੀ ਕੱਟਾ ਤੇ ਕਾਲੀ ਮੋਹਰੀ ਦਾ ਕੱਟਾ ਬਰੀ, ਕੱਟਾ ਬਹੁਤ ਸੋਹਣਾ ਬਰੀਡ ਵਾਲਾ ਵੀ।
ਆ, ਇੱਕ ਰੰਗ ਕਾਲਾ ਹੈ।
ਹਾਂ,
ਲੈ ਵੀ। ਸੋ ਕੱਟੀ ਆਪ ਵੀ ਦੋਸਤੋ ਚੰਗੀ ਆ, ਝੋਟੀ ਆਪ ਚੰਗੀ ਆ, ਪਹਿਲਾ ਸੂਆ ਸੂਈ।
ਸਿੰਗ ਵਿਖਾਓ ਵੀਰ ਜੀ ਝੋਟੀ ਦਾ ਕਿੱਡਾ ਸੋਹਣਾ ਲੱਗਾ।
ਮਹੀਨੇ ਕੁ ਦਾ ਸਮਾਂ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਮਹੀਨੇ ਕੁ ਦੀ ਵੈਸੇ ਐਸਟੀਮੇਟ ਕੋਈ ਮੰਨ ਕੇ ਸੌਦਾ ਕਰੇ, ਠੀਕ ਹੈ ਜੀ। ਕੋਈ ਮਹੀਨਾ ਕੁ ਹੋ ਗਿਆ ਹੋਊਗਾ। ਮਗਰ ਕੱਟਾ ਬੱਚਾ ਤੁਹਾਨੂੰ ਦਿਖਾਈ ਦਿੱਤਾ। ਤੇ ਦੁੱਧ ਇਸ ਵਕਤ ਕਿੰਨਾ ਇਹਦੇ ਥੱਲੇ ਜੀ?
ਰਾਏ ਬਾਈ ਦੁੱਧ ਤੇ 12 ਕਿਲੋ ਹੀ ਆ, ਪਰ ਆਪਾਂ 10 ਕਿਲੋ ਜਿਹੜਾ ਬਾਲਟੀ ਦੇ ਵਿੱਚ ਪਾ ਕੇ ਚਵਾ ਕੇ ਦੇਣਾ ਅਗਲੇ ਨੂੰ।
ਹਾਂ,
ਦੁੱਧ 12 ਹੀ ਹੋਊਗਾ, ਜਿਹੜਾ ਆਨਲਾਈਨ ਮੰਗਾਊਗਾ ਨਾ ਉਹਦੇ ਵਾਸਤੇ 10 ਕਿਲੋ, ਤੇ ਜਿਹੜਾ ਸਾਡੇ ਘਰ ਆ ਉਹਨੂੰ 12 ਕਿਲੋ ਚਵਾ ਦਾਂਗੇ, ਪਰ ਆਪਾਂ 10 ਕਿਲੋ ਦੱਸਾਂਗੇ।
ਅੱਛਾ, ਹਾਂ ਹਾਂ, ਅੱਛਾ ਜੀ।
10 ਕਿਲੋ ਦੁੱਧ ਐ ਤੁਹਾਨੂੰ ਠੰਡਾ ਕਰਕੇ ਚਵਾ ਕੇ ਬਾਲਟੀ ਪਾ ਕੇ ਦਿਖਾਵਾਂਗੇ।
ਲਓ ਜੀ, ਲਓ ਦੋਸਤੋ,
ਬਾਕੀ ਥਣ ਦਿਖਾਓ ਝੋਟੀ ਦੇ ਕਿੱਡੇ ਸੋਹਣੇ ਲੱਗੇ ਆ।
10 ਕਿਲੋ, ਠੀਕ ਆ ਜੀ। ਆਨਲਾਈਨ ਕੋਈ ਵੀਰ ਸੌਦਾ ਕਰਦਾ 10 ਕਿਲੋ ਤੇ ਘਰੇ ਕੋਈ ਚੋਲੂਗਾ ਆਣ ਕੇ, ਉਹ 12 ਕਿਲੋ ਵੀਰਾਂ ਦਾ ਵੀ ਚਵਾ ਦਿਆਂਗੇ, ਠੀਕ ਆ। ਕੋਈ ਸਫ਼ਰ ਦੇ ਵਿੱਚ ਕੋਈ ਥੋੜਾ ਬਹੁਤਾ 19 ਇੱਕੀ ਹੋ ਸਕਦੀ ਆ। ਬਾਕੀ ਇੱਥੇ ਆਉਂਦੇ ਹੋ ਤਾਂ ਤਸੱਲੀ ਆਪਦੀ ਤੁਸੀਂ 12 ਕਿਲੋ ਦੀ ਕਰਿਓ, ਠੀਕ ਆ। ਬਿਲਕੁਲ ਛੋਟਾ ਸਿੰਗ ਆ, ਗੁਲਾਈ ਦੇ ਵਿੱਚ ਆ ਤੇ ਸ਼ਾਹੀ ਸ਼ੂਈ ਪੂਰੀ ਆ, ਇੱਕ ਰੰਗ ਆ ਝੋਟੀ ਬਿਲਕੁਲ ਬਲੈਕ, ਠੀਕ ਆ ਜੀ। ਕੁਝ ਕੁ ਵਾਲ ਮਗਰ ਜਿਹੜੀ ਪੂਛ ਵਾਈਟ ਹੈਗੀ ਆ, ਓਵਰਆਲ ਬਾਕੀ ਸਾਰੀ ਬਲੈਕ ਆ। ਲਿਆਓ ਕੱਢੋ ਬਾਹਰ ਵੀਰ ਸਾਹਿਬ, ਦਿਖਾ ਦਈਏ।
ਵੀਰ ਜੀ
ਬਾਕੀ ਕੱਦ ਚੰਗਾ ਝੋਟੀ ਦਾ, ਨਵੀਂ ਆ ਇੱਕ ਦੇ, ਬਾਕੀ ਇੱਕ ਕੱਦ ਕਾਠ ਵੀ ਸੋਹਣਾ, ਵੱਡੇ ਕੱਦ ਦੇ ਵਿੱਚ ਆ, ਬੇਲ ਬੂਲ ਦੀ ਸਪੈਸ਼ਲ।
ਬਾਕੀ ਭਾਈ ਥਣ ਬਹੁਤ ਹੀ ਸੋਹਣਾ ਲੱਗਾ, ਵੇਖੋ ਕਿੰਨਾ ਸੋਹਣਾ ਥਣ ਲੱਗਾ ਝੋਟੀ ਨੂੰ।
ਹਾਂ,
ਰਾਜ ਭਾਈ ਬੂਥੀ ਵਿਖਾਓ ਝੋਟੀ ਦੀ ਕਿੱਡੀ ਸੋਹਣੀ ਆ, ਸਿੰਗ ਸੁੰਗ ਵਿਖਾ ਦਿਓ ਝੋਟੀ ਦਾ ਕਿੱਡਾ ਸੋਹਣਾ ਲੱਗਾ।
ਆਹ ਲਓ ਜੀ, ਠੀਕ ਆ।
ਅਜੇ ਪਹਿਲੇ ਸੂਏ ਰਾਜ ਭਾਜੀ ਮੰਨ ਲਓ ਦੁੱਧ ਮੰਨ ਲੈਨੇ 10-11 ਕਿਲੋ ਕੱਢਣ ਦਈ ਹਨਾ, ਤੇ ਅਗਲੇ ਸੂਏ ਨੂੰ ਕਰਮ ਵਾਲੀ ਕੋਣਾ 14-15 ਲੀਟਰ ਕੱਢੂਗੀ।
ਹੂੰ ਹੂੰ ਆ ਬਿਲਕੁਲ ਜੀ, ਬਿਲਕੁਲ
ਬਾਕੀ ਨਸਲ ਬਰੀਡ ਆ ਵੀਰ ਜੀ। ਡੱਕ ਲਾ ਇੱਥੇ, ਉਰੇ ਬੰਨ ਲਾ, ਉਰੇ ਰੱਖ ਇੱਥੇ,
ਬਿਲਕੁਲ ਜੀ, ਬਿਲਕੁਲ। ਉਰੇ ਇੱਧਰ ਹੀ ਰੱਖ ਲਓ, ਕੋਈ ਨਹੀਂ, ਆ ਲਓ, ਠੀਕ ਆ। ਸੋ ਚੰਗੀ ਝੋਟੀ ਆ ਵੀਰੋ, ਬਾਕੀ ਸੋਹਣੀ ਹਾਈਟ ਆ, ਕੱਦ ਕਾਠ ਆ।
ਇੱਧਰ ਲੈ ਆ।
ਬਾਕੀ ਪੂਰੀ ਡਿਟੇਲ ਜਿਹੜੀ ਤੁਹਾਨੂੰ ਮਿਲ ਗਈ ਆ, 11 12 12 ਕਿਲੋ ਤੇ ਜਿਹੜੀ ਹੁਣ ਚੱਲਦੀ ਪਈ ਆ, ਮਹੀਨੇ ਦੀ ਸੂਈ ਆ। ਅੱਛਾ ਵੀਰ, ਕੀ ਕਰਦੇ ਆ ਮੁੱਲ ਇਹਦਾ?
ਇਹਦਾ ਵੀ ਰਾਜ ਵੀਰ ਜੀ ਆਪਾਂ ਛੋਟਾ ਜਿਹਾ ਮੁੱਲ ਕਰਦੇ ਆ, ਮੁੱਲ ਇਹਦਾ ਵੀ 90 ਤੇ ਇਹ ਵੀ 87,000 ਚ ਛੋਟ ਕਰ ਦਿਆਂਗੇ ਆਪਾਂ ਝੋਟੀ ਦੀ।
ਹਾਂ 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 ਹਾਂ
ਹਾਂਜੀ, ਮਤਲਬ ਝੋਟੀ ਦੇ ਲੱਖ ਰੁਪਏ ਕਰਨ ਵਾਲੀ, ਪਰ ਨਹੀਂ ਆਪਾਂ ਤਾਂ ਭੈਣ ਭਰਾ ਉਹਨਾਂ ਹਿਸਾਬ ਨਾਲ ਹੀ, ਚਲੋ ਆਪਾਂ ਲਿਆ ਹਿਸਾਬ ਨਾਲ, ਡੰਗਰ ਦੇ ਹਿਸਾਬ ਨਾਲ ਹੀ ਦੇ ਦੇਣਾ ਵਾ, ਆਪਾਂ ਨੂੰ ਕੋਈ ਜ਼ਿਆਦਾ ਉਹ ਨਫਾ ਨਹੀਂ ਚਾਹੀਦਾ ਹਨਾ, ਭੈਣ ਭਰਾਵਾਂ ਦੇ ਨਾਲ ਪਿਆਰ ਬਣਾਉਣਾ ਆਪਾਂ।
87 ਚ। ਬਿਲਕੁਲ। ਬਿਲਕੁਲ ਜੀ, ਬਿਲਕੁਲ।
87,000 ਦੀ ਆਪਾਂ ਜਿਹੜੀ ਉਹ ਚੋਂ ਛੋਟ ਛੱਪਾ ਕਰ ਦਿਆਂਗੇ।
ਲਓ ਜੀ, 87,000 ਦੀ, ਠੀਕ ਆ।
ਥਣ ਵਿਖਾਓ ਝੋਟੀ ਦਾ ਵੀਰ ਜੀ, ਕਿੱਡਾ ਸੋਹਣਾ ਥਣ ਲੱਗਾ ਝੋਟੀ ਨੂੰ ਵੇਖੋ।
ਆਹ ਕਰੋ ਚੈੱਕ ਜੀ, ਠੀਕ ਆ।
ਇਹੋ ਜਿਹਾ ਵੀਰ ਜੀ ਪਹਿਲੇ ਸੂਏ ਨੇ ਝੋਟੀਆਂ ਬਹੁਤ ਹੀ ਕਰਮ ਵਾਲੀ ਝੋਟੀਆਂ ਨੂੰ ਥਣ ਲੱਗਦੇ ਜੋ।
ਬਿਲਕੁਲ ਜੀ, ਬਿਲਕੁਲ। ਨਹੀਂ, ਸਾਫ ਸੁਥਰੀ ਹੈ ਥਣਾਂ ਦੀ। ਬਾਕੀ ਦੋਸਤੋ ਸਾਈਜ਼ ਚੰਗਾ, ਬਾਕੀ ਚੋਣ ਚਾਣ ਚੰਗੀ ਆ ਤੇ ਹਾਂ ਹੈ ਪੋਲੀ ਪੋਲੀ ਹੈ ਬਿਲਕੁਲ।
ਇਹ ਲਾਟੂ ਵਾਲੇ ਥਣ ਆ, ਲਾਟੂ ਵਾਲੇ। ਹਾਂ ਵੀਰ ਜੀ ਇੱਕ ਨੰਬਰ ਆ, ਐ ਮਤਲਬ ਵਧੀਆ ਚਵਾਈ ਜੋ, ਕੋਈ ਭੂਰ ਛੱਟਾ ਨਹੀਂ, ਪੋਲੀ ਬਿਲਕੁਲ ਰੂੰ ਵਰਗੀ।
ਠੀਕ ਹੈ ਜੀ।
ਹਾਂ, ਜਿਹੜੀ ਕੋਈ ਗੱਲ ਹੋਊਗੀ ਆਪਾਂ ਬਿਲਕੁਲ ਵਿੱਚ ਦੱਸਾਂਗੇ, ਇਹ ਕੀ ਭੈਣ ਭਰਾ ਕੋਈ ਪਰੇਸ਼ਾਨ ਨਹੀਂ ਹੋਊ ਆਪਣੇ ਕੋਲ ਆ ਕੇ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲੈ ਵੀ ਵੀਰ, ਇਹ ਤਾਂ ਹੋ ਗਿਆ ਰੇਟ।
ਹਾਂਜੀ ਹਾਂਜੀ ਹਾਂਜੀ
ਇਹ ਅੱਜ ਨਗ ਸੀ ਆਪਣੇ ਕੋਲ ਤਿੰਨ, ਠੀਕ ਹੈ, ਇੱਕ ਤੋਕੜ ਤੇ ਦੋ ਬਿਲਕੁਲ ਸੱਜਰ ਦੇ ਵਿੱਚ ਜਿਹੜੀਆਂ ਪੈ ਜਾਂਦੀਆਂ ਨੇ ਇਹ ਝੋਟੀਆਂ।
ਹਾਂਜੀ ਹਾਂਜੀ।
ਤੇ ਨੰਬਰ ਇੱਕ ਆਪਣੇ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ 99146 70581, 9914670581, ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ ਤੇ ਡਿਸਟ੍ਰਿਕਟ ਵੀ ਤਰਨਤਾਰਨ।
ਹਾਂਜੀ, ਹੂੰ
ਲਾਗੇ ਇੱਥੇ ਬੀੜ ਬਾਬਾ ਬੁੱਢਾ ਸਾਹਿਬ ਜੀ ਤੇ ਇੱਥੋਂ ਭਿੱਖੀਵਿੰਡ ਆਪਣਾ 13-14 ਕਿਲੋਮੀਟਰ ਆ।
ਹਾਂਜੀ। ਹਾਂਜੀ।
ਲਾਗੇ ਪਿੰਡ ਭੁੱਚਰ ਆ ਤੇ ਇੱਥੇ ਝਬਾਲ ਆਪਣਾ, ਝਬਾਲ 6-7 ਕਿਲੋਮੀਟਰ ਝਬਾਲ ਸਾਡੇ।
ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਨੰਬਰ ਨੇ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ ਵੀਰ ਹੁਣਾਂ ਦੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੀ। ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਸੇਲ ਪਰਚੇਜ ਵਾਲੇ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।